ਤੇਜ਼ ਰਫ਼ਤਾਰ ਮੁੜ ਇੱਕ ਵਾਰ ਫਿਰ ਇੱਕ ਪੂਰੇ ਪਰਿਵਾਰ ਦਾ ਕਾਲ ਬਣੀ ਹੈ। ਇਹ ਸੜਕ ਹਾਦਸੇ ਦੀਆਂ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਤੇਜ਼ ਰਫ਼ਤਾਰ ਨਾਲ ਆ ਰਹੀ ਗੱਡੀ ਸਾਹਮਣੇ ਤੋਂ ਆ ਰਹੇ ਟਰੈਕਟਰ ਟਰਾਲੀ ਦੇ ਵਿੱਚ ਜਾ ਵੱਜਦੀ ਹੈ, ਜਿਸ ਦੇ ਕਾਰਨ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਇਹ ਹਾਦਸੇ ਦੇ ਵਿੱਚ ਇੱਕ ਜਾਣੇ ਦੀ ਮੌਤ ਹੋ ਗਈ ਹੈ ਤੇ ਛੇ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਦੱਸ ਦਈਏ ਕਿ ਫਿਲੌਰ ਦੇ ਨੇੜੇ ਇਹ ਸੜਕ ਹਾਦਸਾ ਵਾਪਰਿਆ, ਜਿੱਥੇ ਇੱਕ ਗੱਡੀ ਜਿਹੜੀ ਹੈ ਜੋ ਕਿ ਤੇਜ਼ ਰਫ਼ਤਾਰ ਨਾਲ ਆ ਰਹੀ ਸੀ ਤੇ ਸਾਹਮਣੇ ਤੋਂ ਆ ਰਹੇ ਟਰੈਕਟਰ ਟਰਾਲੀ ਦੇ ਵਿੱਚ ਜ਼ੋਰ ਨਾਲ ਵੱਜਦੀ ਹੈ। ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਤੇ ਉਹਨਾਂ ਦੇ ਵੱਲੋਂ ਇਹ ਗੱਲਾਂ ਦੱਸੀਆਂ ਜਾ ਰਹੀਆਂ ਨੇ ਕਿ ਫਿਲੌਰ ਦੇ ਨੇੜੇ ਇੱਕ ਸੜਕ ਹਾਦਸਾ ਵਾਪਰਿਆ ਹੈ। ਉਹਨਾਂ ਦੇ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜ਼ਖਮੀਆਂ ਨੂੰ ਮੌਕੇ ਤੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ। ਇਸ ਹਾਦਸੇ ਦੇ ਵਿੱਚ ਇੱਕ ਜਾਣੇ ਦੀ ਮੌਤ ਦੱਸੀ ਜਾ ਰਹੀ ਹੈ ਤੇ ਛੇ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ, ਕਿੰਨੇ ਭਿਆਨਕ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ।
Chintpurni ਤੋਂ ਜੀ ਮੈਂ ਵਾਪਸ ਆ ਰਿਹਾ ਸੀ ਲੁਧਿਆਣੇ ਨੂੰ ਅਤੇ ਰਾਹ 'ਚ ਇੱਥੇ ਫਿਲੌਰ ਕੋਲ ਮੇਰਾ ਐਕਸੀਡੈਂਟ ਹੋ ਗਿਆ ਜੀ।
ਹਾਂਜੀ। ਹਾਂਜੀ।
ਮੈਂ ਨੱਬੇ ਦੀ ਸਪੀਡ 'ਤੇ ਆਪਣੇ ਆ ਰਿਹਾ ਸੀ। ਮੈਂ ਗੱਡ ਮੇਰੇ ਅੱਗੇ ਟਰੈਕਟਰ ਚੱਲ ਰਿਹਾ ਸੀ, ਮੈਂ ਉਹਨੂੰ ਡਿੱਪਰ ਮਾਰਿਆ ਜੀ। ਟਰੈਕਟਰ ਵਾਲੇ ਨੇ ਇੱਕੋ ਦਮ ਇੱਧਰ ਨੂੰ ਕਰ ਲਈ, ਜਿਹਦੇ ਕਰਕੇ ਮੈਨੂੰ ਮੌਕਾ ਨਹੀਂ ਮਿਲਿਆ। ਮੈਂ ਫਿਰ ਵੀ ਕੱਟਤੀ ਅਤੇ ਕੰਡਕਟਰ ਸਾਈਡ ਗੱਡੀ ਵੱਜ ਗਈ ਜੀ ਪੂਰੀ।
ਕਿੰਨੇ ਜਣੇ ਸੀ? ਕਾਰ ਕਿਹੜੀ ਗੱਡੀ ਸੀਗੀ?
ਮੇਰੇ ਕੋਲ ਜੀ ਅਰਟਿਗਾ ਗੱਡੀ ਹੈ ਜੀ, ਕਮਰਸ਼ੀਅਲ ਨੰਬਰ P B zero one E seven one two four.
ਹਾਂਜੀ। ਹਾਂਜੀ। ਹਾਂਜੀ, ਕਿੰਨੇ ਜਣੇ ਸੀਗੇ ਵਿੱਚ ਸਵਾਰ?
ਜੀ ਇਹ ਫੈਮਿਲੀ ਸੀਗੀ ਜੀ ਪੂਰੀ ਇਹਨਾਂ ਦੀ, ਤਿੰਨ ਜਵਾਕ ਸੀਗੇ, ਨਹੀਂ ਚਾਰ ਜਵਾਕ ਸੀਗੇ ਅਤੇ ਛੇ ਵੱਡੇ ਬੰਦੇ ਸੀਗੇ ਜੀ।
ਹਾਂ ਹਾਂ।
ਹਾਂਜੀ।
ਹਾਂਜੀ, ਕਿੰਨਾਂ ਦੇ ਸੱਟਾਂ ਲੱਗੀਆਂ?
ਇਹ ਹੁਣ ਜੀ ਮੈਂ ਆਪ ਇੱਥੇ ਬੈਠਾ ਜੀ, ਮੈਨੂੰ ਪਤਾ ਨਹੀਂ ਭਾਅ ਜੀ।
ਲੁਧਿਆਣੇ ਜਾਣਾ ਸੀ?
ਹਾਂਜੀ, ਲੁਧਿਆਣੇ ਜਾਣਾ ਸੀ।
एक्सीडेंट हो गया हमारे घर, हमारे हमारी गाड़ी का एक्सीडेंट हो गया।
कौन सी गाड़ी में, किसके साथ हुआ है?
हमारे मामा थे, दोनों मामा थे और मामी थी, उनके तीन बच्चे थे और हमारे ना, साथ नानी थी।
कहाँ जाना था?
हम दर्शन करके घर वापस लौट रहे थे।
लुधियाने में जा रहे थे?
हाँ जी।
कितने लोग थे आप?
हम लोग नौ लोग थे।
हाँ, काफ़ी चोटें हैं सबको?
हाँ जी।
ਹਾਂਜੀ, ਸਾਡੇ ਕੋਲ ਇੱਕ ਰੋਡ ਸਾਈਡ ਐਕਸੀਡੈਂਟ ਨਾਲ ਪੇਸ਼ੈਂਟ ਆਏ ਆ ਸੱਤ, ਉਹਦੇ ਵਿੱਚੋਂ ਜਿਹਦੇ ਵਿੱਚੋਂ ਕਿ ਇੱਕ ਪੇਸ਼ੈਂਟ ਜਿਹੜਾ ਕਿ ਬਰੋਡ ਡੈਡ ਸੀਗਾ। ਪੇਸ਼ੈਂਟ ਦਾ ਨਾਮ ਹੈਗਾ ਸੌਰਵ ਕੁਮਾਰ, ਜਿਹੜਾ ਬਰੋਡ ਡੈਡ ਸੀਗਾ। ਰੋਡ ਸਾਈਡ ਐਕਸੀਡੈਂਟ ਹੋਇਆ ਨੀਅਰ ਪੈਪਸੀ ਜੀਟੀ ਰੋਡ।
ਠੀਕ ਹੈ।
ਤੇ ਬਾਕੀ ਇੱਕ ਬੱਚਾ ਜਿਹੜਾ ਜ਼ਿਆਦਾ ਸੀਰੀਅਸ ਸੀਗਾ, ਸਾਢੇ ਚਾਰ ਸਾਲ ਦਾ, ਉਹਦਾ ਨਾਮ ਵੈਭਵ ਸੀਗਾ, ਉਹਨੂੰ ਆਪਾਂ ਡਿਸਟ੍ਰਿਕਟ ਹਸਪੀਟਲ ਲੁਧਿਆਣਾ ਰੈਫਰ ਕਰਤਾ ਹੈ ਤੇ ਬਾਕੀ ਪੇਸ਼ੈਂਟ ਹਜੇ ਅੰਡਰ ਆਬਜ਼ਰਵੇਸ਼ਨ ਨੇ।
ਬਾਕੀ ਦੇ ਹਾਲਾਤ ਕਿੱਦਾਂ ਦੇ?
ਹਜੇ ਫਿਲਹਾਲ ਤਾਂ ਕੁਝ ਕਹਿ ਨਹੀਂ ਸਕਦੇ ਉਹਨਾਂ ਬਾਰੇ, ਲੇਕਿਨ ਅੰਡਰ ਆਬਜ਼ਰਵੇਸ਼ਨ ਨੇ ਹਜੇ।
ਤੇ ਅਸੀਂ ਤੇ ਫਿਲੌਰ ਤੋਂ ਬੈਕ ਸਾਈਡ ਤੇ ਪਹੁੰਚੇ ਹਾਂ, ਮਗਰੋਂ ਇੱਕ ਗੱਡੀ ਬਹੁਤ ਤੇਜ਼ ਆਈ ਹੈ ਤੇ ਉਹਨੇ ਆਪਣੇ ਟਰਾਲੀ ਦੇ ਵਿੱਚ ਪਿੱਛੋਂ ਮਾਰੀ ਆ ਤੇ ਸਾਡਾ ਟਰਾਲੀ ਉਹ ਟਰੈਕਟਰ ਘੁਮਾ ਕੇ ਪੁੱਠੇ ਪਾਸੇ ਕਰਤਾ।
ਹਾਂਜੀ। ਹਾਂ।
ਹਾਂਜੀ, ਤਾਂ ਉਹ ਬਾਕੀ ਲੇਡੀਜ਼ ਉਹ ਕਹਿ ਰਹੇ ਆ ਵੀ ਅਸੀਂ ਨੀਂਦ ਦੇ ਵਿੱਚ ਸੀ, ਅਸੀਂ ਆਪਣੇ ਡਰਾਈਵਰ ਨੂੰ ਕਿਹਾ ਵੀ ਘੰਟਾ ਕੁ ਸੌਂ ਲਓ, ਉਹ ਸੁੱਤੇ ਨਹੀਂ। ਹਾਂਜੀ, ਤੇ ਉਹਨਾਂ ਕਰਕੇ ਹਾਦਸਾ ਹੋਇਆ ਜੀ।
ਇੱਕ ਰੇਤੇ ਦੀ ਖਾਲੀ ਟਰਾਲੀ ਟਰੈਕਟਰ ਸਵਰਾਜ ਗੁਰਾਇਆ ਸਾਈਡ ਤੋਂ ਆ ਰਿਹਾ ਸੀ, ਉਹਦੇ ਮਗਰ ਇੱਕ ਕਾਰ ਇਟੀਕਾ ਸਵਾਰੀਆਂ ਵਾਲੀ ਜੋ ਮਾਤਾ ਚਿੰਤਪੁਰਨੀ ਤੋਂ ਆ ਰਹੀ ਸੀਗੀ, ਜਿਹਦੀ ਉਹਦੇ ਵਿੱਚ ਸਵਾਰੀਆਂ ਤਾਜਪੁਰ ਰੋਡ ਲੁਧਿਆਣੇ ਦੀਆਂ ਸਨ। ਅਚਾਨਕ ਉਹਨੂੰ ਡਰਾਈਵਰ ਨੂੰ ਪਤਾ ਨਹੀਂ ਕੀ ਹੋਇਆ ਜਾਂ ਨੀਂਦ ਆ ਗਈ ਆ ਤੇ ਉਹਦੀ ਗੱਡੀ ਜਿਹੜੀ ਹੈ ਕਾਫੀ ਤੇਜ਼ ਰਫ਼ਤਾਰ ਦੇ ਵਿੱਚ ਟਰਾਲੀ ਦੇ ਪਿੱਛੇ ਲੱਗੀ ਹੈ ਤੇ ਉਹਦੇ ਵਿੱਚ ਚਾਰ ਪੰਜ ਸਵਾਰੀਆਂ ਜਿਹੜੀਆਂ ਇੰਜਰਡ ਆ ਤੇ ਇੱਕ ਦੀ ਡੈਥ ਹੋ ਚੁੱਕੀ ਹੈ, ਇੱਕ ਬੱਚਾ ਜ਼ਿਆਦਾ ਇੰਜਰਡ ਹੈ, ਉਹ ਡੀਐਮਸੀ ਰੈਫਰ ਕਰਤਾ ਹੈ।
ਕੀ ਜਿਹੜਾ ਟਰਾ- ਟਰਾਲੀ ਚਾਲਕ ਸੀ, ਡਰਾਈਵਰ ਉਹ?
ਟਰਾਲੀ ਦਾ ਡਰ- ਅਹ ਟਰਾ- ਅਹ ਟਰੈਕਟਰ ਦਾ ਡਰਾਈਵਰ, ਉਹ ਵੀ ਸੱਟ ਲੱਗੀ ਸਿਰ ਦੇ ਵਿੱਚ, ਉਹਨੂੰ ਵੀ ਹਸਪੀਟਲ ਲੈ ਕੇ ਗਏ ਆ।
ਅੱਛਾ, ਕੀ ਬਣਦੀ ਕਾਰਵਾਈ?
ਉਹਦੇ ਬਿਆਨ ਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਹੈ ਕਰਾਂਗੇ।
ਜਿਹੜਾ ਹਾਈਵੇ ਬੰਦ ਹੈ, ਉਹਨੂੰ ਖੋਲ੍ਹਿਆ ਫਿਰ?
ਬਸ ਉਹ, ਅਹ, ਕਰੇਨ ਆ ਗਈ ਆ, ਉਹਨੂੰ ਖੋਲ੍ਹਦੇ ਪਏ ਆ, ਸੁਚਾਰੂ ਢੰਗ ਨਾਲ ਚਲਾ ਰਹੇ ਆ।